ਦੇਖੋ ਜਿਹੜੇ ਹਾਲਾਤ ਬਣੇ ਨੇ ਜੰਮੂ-ਕਸ਼ਮੀਰ ਦੇ ਵਿੱਚ ਹਮਲੇ ਤੋਂ ਬਾਅਦ ਉਹਦੇ 'ਚ ਮੇਰੀ ਲੋਕਾਂ ਨੂੰ ਜਿਹੜੇ ਸਾਡੇ ਦੇਸ਼ ਦੇ ਲੋਕ ਨੇ ਪੰਜਾਬ ਦੇ ਲੋਕ ਨੇ ਜਾਂ ਬਾਰਡਰ ਤੇ ਲੋਕ ਨੇ ਬੈਠੇ ਇਹਨਾਂ ਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਡਰਨ ਦੀ ਕੋਈ ਲੋੜ ਨਹੀਂ ਹੈ ਜੇ ਰਾਸ਼ਨਾ ਇਕੱਠਾ ਕਰਨ ਵਾਲੀ ਵੀ ਕੋਈ ਹੈਗੀ ਗੱਲਬਾਤ ਤਾਂ ਇਦਾਂ ਦੀ ਕੋਈ ਜ਼ਿਆਦਾ ਉਹਦੇ ਵਾਸਤੇ ਵੀ ਕੋਈ ਜ਼ਿਆਦਾ ਇਕੱਠਾ ਕਰਨ ਦੀ ਲੋੜ ਹੈ ਨਹੀਂ ਤੇ ਮੇਰੀ ਖਾਸ ਕਰਕੇ ਦੁਕਾਨਦਾਰ ਭਰਾਵਾਂ ਨੂੰ ਬਹੁਤ ਜ਼ਿਆਦਾ ਅਪੀਲ ਹੈ ਜਿਵੇਂ ਕਿ ਕਰੋਨਾ ਕਾਲ ਦੇ ਟਾਈਮ ਕਾਫੀ ਜ਼ਿਆਦਾ ਦੁਕਾਨਦਾਰਾਂ ਨੇ ਮਹਿੰਗੇ ਰੇਟ ਕੀਤੇ ਸੀਗੇ ਜਿਹੜੇ ਸਮਾਨ ਦੇ ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਮਹਿੰਗੀਆਂ ਰੇਟਾਂ ਤੇ ਚੀਜ਼ਾਂ ਲੈਣੀਆਂ ਪਈਆਂ ਸੀ ਪਰ ਬਾਅਦ ਦੇ ਵਿੱਚ ਠੀਕ ਹੋ ਗਿਆ ਸੀ ਤੇ ਹੁਣ ਵੀ ਮੇਰੀ ਬੇਨਤੀ ਇਹੀ ਹੈ ਵੀ ਦੁਕਾਨਦਾਰ ਭਰਾ ਇਹਨਾਂ ਚੀਜ਼ਾਂ ਦਾ ਕੋਈ ਜਾਇਜ਼ ਫਾਇਦਾ ਨਾ ਠਾਵੇ ਤੇ ਬਹੁਤ ਜ਼ਿਆਦਾ ਅਪੀਲ ਹੈ ਕਿਉਂਕਿ ਸਾਡੇ ਤੁਸੀਂ ਵੀ ਆਪਣੇ ਹੋ ਤੇ ਲੋਕ ਵੀ ਸਾਡੇ ਆਪਣੇ ਨੇ ਸਰ ਜਿਹੜੇ ਹੁੱਲੜਵਾਜ ਹੈਗੇ ਆ ਜਿਹੜਾ ਟ੍ਰਿਪਲਿੰਗ ਕਰਦੇ ਹੈਗੇ ਜਾਂ ਮੋਟਰਸਾਈਕਲ ਹੈ ਤੇ ਇਹ ਜਿਹੜਾ ਸਕੂਲਾਂ ਦੇ ਟਾਈਮਾਂ ਦੇ ਵਿੱਚ ਗੇੜੀਆਂ ਮਾਰਦੇ ਉਹਨਾਂ ਜਿਹੜੇ ਹੁੱਲੜਵਾਜਾਂ ਨੂੰ ਕੀ ਕਹਿਣਾ ਚਾਹੋਗੇ ਜੀ ਦੇਖੋ ਹੁੱਲੜਵਾਜਾਂ ਨੂੰ ਤਾਂ ਜਿੱਥੇ ਵੀ ਮੈਂ ਕਿਤੇ ਲੱਗਦਾ ਇੰਚਾਰਜ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਆਨੰਦਪੁਰ ਸਾਹਿਬ ਦੇ ਹੁੱਲੜਵਾਜਾਂ ਨੂੰ ਪਤਾ ਲੱਗ ਗਿਆ ਹੋਵੇਗਾ ਵੀ ਸਮਰਜੀਤ ਸਿੰਘ ਚੌਕੀ ਇੰਚਾਰਜ ਆਨੰਦਪੁਰ ਸਾਹਿਬ ਸਿਟੀ ਆ ਗਿਆ ਚੁੱਕਾ ਹੈ ਤੇ ਉਹ ਜਿਨ੍ਹਾਂ ਨੂੰ ਤਾਂ ਪਹਿਲਾਂ ਪਤਾ ਹੈ ਉਹ ਤਾਂ ਸਮਝ ਗਏ ਹੋਣਗੇ ਤੇ ਬਾਕੀਆਂ ਨੂੰ ਵੀ ਸਮਝਾ ਦੇਣਗੇ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਸਖਤ ਵਾਰਨਿੰਗ ਕਰਦਾ ਕਿ ਮੈਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਕਿਸੇ ਵੀ ਭਾਵੇਂ ਜਿੱਡੇ ਮਰਜੀ ਪਹੁੰਚ ਵਾਲੇ ਹੋਣ ਸਵਾਰਚੀ ਹੋਣ ਤੇ ਮੈਂ ਉਹਨਾਂ ਨੂੰ ਨਹੀਂ ਬਖ ਚੰਗਾ ਜਿਹੜੇ ਸ਼ਾਂਤੀ ਭੰਗ ਕਰਨਗੇ ਭਾਵੇਂ ਕੋਈ ਸੜਕਾਂ ਦੇ ਖੜਦੇ ਨੇ ਭਾਵੇਂ ਕੋਈ ਅਸਲਾ ਲੈ ਕੇ ਫਿਰਦੇ ਨੇ ਭਾਵੇਂ ਕੋਈ ਹੋਰ ਲੜਾਈ ਝਗੜੇ ਕਰਦੇ ਨੇ ਭਾਵੇਂ ਕੋਈ ਨਸ਼ੀਲਾ ਪਦਾਰਥ ਵੇਚਣ ਵਾਲੇ ਨੇ ਉਹ ਜਾਂ ਤਾਂ ਇਹ ਕੰਮ ਛੱਡ ਦੇਣ ਇਸ ਇਲਾਕੇ ਦੇ ਵਿੱਚ ਜੇ ਰਹਿਣਾ ਉਹਨਾਂ ਨੇ ਫੇਰ ਤਾਂ ਸ਼ਾਂਤੀ ਨਾਲ ਰਹਿ ਸਕਦੇ ਆ ਨਹੀਂ ਤਾਂ ਉਹ ਇਲਾਕਾ ਛੱਡ ਕੇ ਚਲੇ ਜਾਣ ਨਹੀਂ ਬਖਸ਼ਾਂਗਾ ਨਹੀਂ ਉਹਨੂੰ ਮੈਂ ਬਹੁਤ ਸਖਤ ਉਹਨਾਂ ਦੇ ਕਾਰਵਾਈ ਕਰਾਂਗਾ ਕਿਸੇ ਵੀ ਹਾਲਤ 'ਚ ਨਹੀਂ ਬਖਸ਼ਾਂਗਾ ਹਾਜੀ ਸਰ ਦੇਖੋ ਪੰਜਾਬ ਸਰਕਾਰ ਨੇ ਵੀ ਜੁੱਧ ਨਸ਼ਾ ਅੰਮ੍ਰਿਤਧ ਸਕੀਮ ਚਲਾਈ ਹੋਈ ਹੈ ਮੈਂ ਖੁਦ ਕੋਈ ਨਸ਼ਾ ਨਹੀਂ ਕਰਦਾ ਇੱਕ ਚਾਹ ਪੀਣ ਵਾਲਾ ਹਾਂ ਸਿਰਫ ਤੇ ਜਿਹੜੇ ਬੰਦੇ ਚੇਤੇ ਦਾ ਵਪਾਰ ਕਰਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਵੇਚਣ ਦਾ ਕੰਮ ਕਰਦੇ ਆ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਉਹ ਪੰਜਾਬ ਦੀ ਜਵਾਨੀ ਦਾ ਘਾਣ ਨਾ ਕਰਨ ਨਾ ਆਪਣੇ ਪਰਿਵਾਰਾਂ ਨੂੰ ਬਰਬਾਦ ਕਰਨ ਜੇ ਕੋਈ ਬੰਦਾ ਨਸ਼ੇ ਦਾ ਵਪਾਰ ਕਰਦਾ ਜਾਂ ਵੇਚਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਤਾਂ ਉਹ ਆਪਣਾ ਕੰਮ ਛੱਡ ਦੇਣ ਇਹ ਜੇ ਨਹੀਂ ਛੱਡਣਗੇ ਤਾਂ ਫਿਰ ਉਹਨਾਂ ਦੇ ਬਹੁਤ ਜ਼ਿਆਦਾ ਸਖਤ ਕਾਰਵਾਈ ਕੀਤੀ ਜਾਊਗੀ ਕਿਸੇ ਵੀ ਕੀਮਤ ਇਨੀ ਬਖਸ਼ਿਆ ਜਾਏਗਾ